ਤਿਰੂਪਤੀ ਮੰਦਰ। ਤਿਰੂਪਤੀ ਮੰਦਰ ਦੇ ਪ੍ਰਸ਼ਾਦਿ ਵਿੱਚ ਗਊ ਮਾਤਾ ਦੀ ਚਰਬੀ। ਅੱਜ ਦੇ ਲਾਲਚ ਭਰੇ ਜ਼ਮਾਨੇ ਵਿੱਚ ਮਿਲਾਵਟ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਭਗਵਾਨ ਵੀ ਇਸ ਤੋਂ ਬਚ ਨਹੀਂ ਸਕੇ। ਤਾਜ਼ਾ ਮਾਮਲਾ ਹੈ ਤਿਰੂਪਤੀ ਮੰਦਰ ਦਾ। ਕਿਹਾ ਜਾਂਦਾ ਹੈ ਕਿ ਦੁਨੀਆ ਭਰ ਵਿੱਚ ਸਭ ਤੋਂ ਜ਼ਿਆਦਾ ਚੜ੍ਹਾਵਾ ਇੱਥੇ ਚੜ੍ਹਦਾ ਹੈ। ਚੜ੍ਹਾਵਾ ਚੜ੍ਹਾਉਣ ਤੋਂ ਬਾਅਦ ਤੁਹਾਨੂੰ ਮਿਲਦਾ ਹੈ ਲੱਡੂਆਂ ਦਾ ਪ੍ਰਸ਼ਾਦਿ। ਤੇ ਇਹਨਾਂ ਲੱਡੂਆਂ ਵਿੱਚ ਪਾਈ ਗਈ ਹੈ ਗਊ ਮਾਤਾ ਦੀ ਚਰਬੀ, ਸੂਰ ਦੀ ਚਰਬੀ। ਚੰਦਰ ਬਾਬੂ ਨਾਇਡੂ ਦੇ ਆਰੋਪਾਂ ਤੋਂ ਬਾਅਦ ਜਦ ਇਹ ਲੱਡੂ ਲੈਬ ਟੈਸਟ ਲਈ ਭੇਜੇ ਗਏ ਤਾਂ ਲੱਡੂਆਂ ਦੀ ਆਈ ਰਿਪੋਰਟ ਨੇ ਸਭ ਨੂੰ ਹੈਰਾਨ ਕਰ ਦਿੱਤਾ। ਲੱਡੂਆਂ ਵਿੱਚ ਪਾਏ ਜਾਣ ਵਾਲੇ ਘਿਓ ਵਿੱਚੋਂ ਮਿਲੀ ਹੈ ਜਾਨਵਰਾਂ ਦੀ ਚਰਬੀ, ਗਾਂ ਦੀ ਚਰਬੀ ਅਤੇ ਸੂਰ ਦੀ ਚਰਬੀ। ਇਹ ਗੱਲ ਬੜੇ ਚਿਰ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਭਾਰਤ ਅੰਦਰ ਦੁੱਧ ਦਾ ਉਤਪਾਦਨ ਓਨਾ ਹੈ ਨਹੀਂ ਜਿੰਨਾ ਦੁੱਧ ਹਰ ਰੋਜ਼ ਮਾਰਕੀਟ ਵਿੱਚ ਵਿਕ ਰਿਹਾ ਹੈ। ਇਹ ਜੋ ਵਾਧੂ ਦੁੱਧ ਹੈ, ਇਹ ਬਣਾਇਆ ਜਾ ਰਿਹਾ ਹੈ ਜ਼ਹਿਰੀਲੇ ਕੈਮੀਕਲਸ ਤੋਂ, ਜੋ ਕਿ ਸਿਹਤ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ। ਖਾਸ ਕਰਕੇ ਦੇਸੀ ਘਿਓ ਬਾਰੇ ਕਿਹਾ ਜਾਂਦਾ ਹੈ ਕਿ ਇਸ ਵਿੱਚ ਮਰੇ ਹੋਏ ਜਾਨਵਰਾਂ ਦੀ ਚਰਬੀ ਵਰਤੀ ਜਾ ਰਹੀ ਹੈ। ਮੁਨਾਫੇ ਲਈ ਕੀਤਾ ਜਾ ਰਿਹਾ ਜਨਤਾ ਦੀ ਸਿਹਤ ਦਾ ਨੁਕਸਾਨ।